ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰਨਗੇ। ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਕੱਲ ਵਿਸ਼ੇਸ਼ ਤੌਰ ਦੇ ਉੱਪਰ ਪਟਿਆਲਾ ਪਹੁੰਚ ਰਹੇ ਨੇ। ਇਸ ਸਮੇਂ ਅਸੀਂ ਪੋਲੋ ਗਰਾਊਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤਿਆਰੀਆਂ ਚੱਲ ਰਹੀਆਂ ਨੇਗੀਆਂ। ਸਟੇਜ ਹੈ ਜਿਹੜੀ ਉਹ ਬਣਾਈ ਜਾ ਰਹੀ ਹੈਗੀ ਤੇ ਇੱਥੇ ਹੀ ਕੱਲ ਨੂੰ ਨਰਿੰਦਰ ਮੋਦੀ ਦੇ ਵੱਲੋਂ ਬੀਜੇਪੀ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਸੰਬੋਧਨ ਕੀਤਾ ਜਾਵੇਗਾ। ਇੱਕ ਪਾਸੇ ਤਿਆਰੀਆਂ ਪੂਰਨ ਤੌਰ ਦੇ ਉੱਪਰ ਆਖਰੀ ਜਿਹੜੇ ਪੜਾਅ ਦੇ ਉੱਤੇ ਤਿਆਰੀਆਂ ਨੇਗੀਆਂ ਤੇ ਦੂਜੇ ਪਾਸੇ ਪੁਲਿਸ ਦੇ ਤਸਵੀਰਾਂ ਜ਼ਰੂਰ ਦਿਖਾਉਣਾ ਚਾਹਾਂਗੇ ਕਿ ਪੂਰੇ ਪੰਜਾਬ ਤੋਂ ਜਿਹੜੀ ਪੁਲਿਸ ਇੱਥੇ ਲਿਆਂਦੀ ਗਈ ਹੈ ਤੇ ਪੁਲਿਸ ਦੇ ਪੂਰੇ ਪ੍ਰਬੰਧ ਕੀਤੇ ਜਾ ਰਹੇ ਨੇ। ਸੁਰੱਖਿਆ ਦਾ ਖਾਸ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਜਦੋਂ ਪਿਛਲੀ ਵਾਰ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਆਏ ਸੀ ਤਾਂ ਸੁਰੱਖਿਆ ਬਰੀਚ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਵੀ ਇਸ ਮਾਮਲੇ ਦੇ ਉੱਪਰ ਸੰਗਿਆਨ ਲੈਂਦੇ ਹੋਏ ਜਿਹੜਾ ਐਕਸ਼ਨ ਕੀਤਾ ਗਿਆ ਸੀਗਾ। ਪਰ ਇਸ ਵਾਰ ਪੂਰੀ ਤੌਰ ਦੇ ਉੱਪਰ ਜਿਹੜੀ ਸੁਰੱਖਿਆ ਨੂੰ ਲੈ ਕੇ ਪੰਜਾਬ ਪੁਲਿਸ ਦੇ ਆਪਣੇ ਇੰਤਜ਼ਾਮ ਕੀਤੇ ਜਾ ਰਹੇ ਨੇਗੇ। ਪੂਰੇ ਤਰ੍ਹਾਂ ਦੇ ਨਾਲ ਚੱਪੇ ਚੱਪੇ ਦੇ ਉੱਪਰ ਪੁਲਿਸ ਦਾ ਪਹਿਰਾ ਹੈਗਾ ਤੇ ਪੂਰੇ ਪਟਿਆਲਾ ਨੂੰ ਸੀਲ ਕੀਤਾ ਹੋਇਆ ਹੈਗਾ। ਜੇਕਰ ਤੁਸੀਂ ਕਿਸੇ ਵੀ ਪਾਸਿਓਂ ਆ ਰਹੇ ਹੋ ਤਾਂ ਕੱਲ ਨੂੰ ਜਿਹੜਾ ਰੂਟ ਹੈਗਾ ਉਹ ਪੂਰਾ ਦੇਖ ਕੇ ਬਾਅਦ ਦੇ ਵਿੱਚ ਆਉਣਾ ਹੈਗਾ, ਕਿਉਂਕਿ ਕੱਲ ਨੂੰ ਤੁਸੀਂ ਪਟਿਆਲਾ ਦੇ ਵਿੱਚ ਜੇਕਰ ਐਂਟਰ ਕਰ ਰਹੇ ਹੋ ਤਾਂ ਤੁਹਾਨੂੰ ਪੁਲਿਸ ਦੀ ਥਾਂ ਥਾਂ ਦੇ ਉੱਪਰ ਜਿਹੜੀ ਚੈਕਿੰਗ ਦਾ ਸਾਹਮਣਾ ਕਰਨਾ ਪੈ ਸਕਦਾ। ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵੀ ਕੱਲ ਨੂੰ ਜਿਹੜਾ ਇੱਕ ਪ੍ਰੋਗਰਾਮ ਦਿੱਤਾ ਗਿਆ ਕਿ ਜਦੋਂ ਨਰਿੰਦਰ ਮੋਦੀ ਪਟਿਆਲਾ ਆਉਣਗੇ ਤਾਂ ਉਹਨਾਂ ਦੇ ਵੱਲੋਂ ਨਰਿੰਦਰ ਮੋਦੀ ਦਾ ਜਿਹੜਾ ਘਿਰਾਵ ਕੀਤਾ ਜਾਵੇਗਾ, ਤਾਂ ਉਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਵੀ ਕੱਲ ਨੂੰ ਕਾਲ ਦਿੱਤੀ ਗਈ ਹੈ। ਇਹ ਵੀ ਪੁਲਿਸ ਦੇ ਲਈ ਇੱਕ ਪੂਰਾ ਸਿਰਦਰਦੀ ਦਾ ਜਿਹੜਾ ਮਸਲਾ ਰਹੇਗਾ, ਕਿਉਂਕਿ ਪੁਲਿਸ ਦੇ ਵੱਲੋਂ ਜਿਹੜੀ ਇੱਕ ਪਾਸੇ ਸੁਰੱਖਿਆ ਨੂੰ ਲੈ ਕੇ ਧਿਆਨ ਦਿੱਤੇ ਜਾ ਰਹੇ ਨੇ ਤਾਂ ਦੂਜੇ ਪਾਸੇ ਕਿਸਾਨਾਂ ਨੂੰ ਵੀ ਰੋਕਣ ਦੇ ਲਈ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾਣਗੇ ਕਿ ਆਖਰ ਦੇ ਵਿੱਚ ਕਿਤੇ ਕਿਸਾਨ ਕੋਈ ਅਜਿਹੀ ਕਦਮ ਨਾ ਚੱਕ ਲੈਣ ਜਿਸ ਦੇ ਨਾਲ ਪ੍ਰਧਾਨ ਮੰਤਰੀ ਦੀ ਜਿਹੜੀ ਸੁਰੱਖਿਆ ਦੇ ਉੱਪਰ ਗੱਲ ਆ ਜਾਵੇ। ਸੋ ਤਸਵੀਰਾਂ ਇੱਕ ਵਾਰ ਮੈਂ ਤੁਹਾਨੂੰ ਜ਼ਰੂਰ ਦਿਖਾਉਣਾ ਚਾਹਾਂਗਾ ਕਿ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਦੇ ਜਿਹੜੇ ਇੱਥੇ ਵਰਕਰ ਪਹੁੰਚਣ ਦੀ ਜਿਹੜੀ ਉਮੀਦ ਹੈਗੀ, 1 ਲੱਖ ਦੇ ਕਰੀਬ ਜਿਹੜੇ ਦੱਸੇ ਜਾ ਰਹੇ ਨੇ ਕਿ ਬੀਜੇਪੀ ਦੇ ਜਿਹੜੇ ਕਾਰਜਕਰਤਾ ਨੇ ਉਹ ਪ੍ਰਧਾਨ ਮੰਤਰੀ ਮੋਦੀ ਨੂੰ ਸੁਣਨ ਦੇ ਲਈ ਕੱਲ ਨੂੰ ਇੱਥੇ ਪਹੁੰਚਣਗੇ। ਹਾਲਾਂਕਿ ਗਰਮੀ ਦਾ ਸੀਜ਼ਨ ਹੈਗਾ ਤੇ ਗਰਮੀ ਪੂਰੇ ਸਿਖਰ ਦੇ ਉੱਪਰ ਹੈਗੀ। 45 ਡਿਗਰੀ ਤੱਕ ਦਾ ਜਿਹੜਾ ਟੈਂਪਰੇਚਰ ਆ ਉਹ ਪਟਿਆਲਾ ਦਾ ਪਿਛਲੇ ਦਿਨੀ ਰਿਕਾਰਡ ਕੀਤਾ ਗਿਆ ਹੈਗਾ। ਸੋ ਜਿਸ ਦੇ ਚੱਲਦੇ ਧੁੱਪ ਤੋਂ ਬਚਣ ਦੇ ਲਈ ਜਿਹੜਾ ਇੱਕ ਪ੍ਰਬੰਧ ਕੀਤੇ ਜਾ ਰਹੇ ਨੇ, ਕੂਲਰ ਵਗੈਰਾ ਲਗਾਏ ਜਾ ਰਹੇ ਨੇਗੇ। ਸੋ ਪ੍ਰੋਗਰਾਮ ਜ਼ਰੂਰ 5 ਵਜੇ ਦੇ ਕਰੀਬ ਦਾ ਜਿਹੜਾ ਪ੍ਰੋਗਰਾਮ ਦੱਸਿਆ ਜਾ ਰਿਹਾ ਹੈਗਾ, ਪਰ ਜਿਹੜੀਆਂ ਤਿਆਰੀਆਂ ਨੇਗੀਆਂ ਉਹ ਆਖਰੀ ਪੜਾਵਾਂ ਤੇ ਨੇਗੇ। ਤਿਆਰੀਆਂ ਪੂਰਨ ਤੌਰ ਦੇ ਉੱਪਰ ਕਰ ਲਈਆਂ ਗਈਆਂ ਨੇਗੀਆਂ, ਪਰ ਇਹ ਦੇਖਣਾ ਹੋਵੇਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਇਸ਼ੂ ਕਿਸਾਨਾਂ ਦੇ ਨਾਲ ਹਮੇਸ਼ਾ ਤੋਂ ਜੁੜਿਆ ਹੋਇਆ ਹੈਗਾ, ਕਿਸਾਨਾਂ ਵਿਰੋਧ ਦੇ ਵਿੱਚ ਨੇਗੇ, ਕੀ ਕੱਲ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਅਜਿਹਾ ਐਲਾਨ ਕਰਕੇ ਜਾਂਦੇ ਨੇ ਜਿਸ ਦੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਦੇ ਜਿਹੜੇ ਜ਼ਖਮ ਨੇਗੇ ਉਹਨਾਂ ਦੇ ਉੱਪਰ ਮੱਲਮ ਦਾ ਕੰਮ ਕਰ ਜਾਣ, ਜਾਂ ਫਿਰ ਕੱਲ ਨੂੰ ਨਰਿੰਦਰ ਮੋਦੀ ਦਾ ਜਿਹੜਾ ਇਹ ਦੌਰਾ ਹੈ ਆਖਰ ਦੇ ਵਿੱਚ ਕੀ ਕੁਝ ਜਿਹੜੀ ਨਵੀਂ ਸੁਗਾਤ ਹੈ ਜੋ ਪਟਿਆਲਾ ਦੇ ਲਈ ਕੁਝ ਐਲਾਨ ਕਰਕੇ ਜਾ ਸਕਦੇ ਨੇਗੇ, ਇਹ ਵੀ ਦੇਖਣਾ ਹੋਵੇਗਾ। ਪਰ ਮਹਾਰਾਣੀ ਪ੍ਰਨੀਤ ਕੌਰ ਦੇ ਲਈ ਇਹ ਦੌਰਾ ਕਿਸ ਤਰ੍ਹਾਂ ਦਾ ਸਿੱਧ ਹੋਵੇਗਾ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਦੇ ਵਿੱਚ ਜੁਆਇਨ ਹੋਏ ਨੇ, ਉਸ ਤੋਂ ਬਾਅਦ ਲਗਾਤਾਰ ਵਿਰੋਧ ਹੁੰਦਾ ਜਾ ਰਿਹਾ ਹੈਗਾ।
ਸੋ ਦੇਖਣਾ ਹੋਵੇਗਾ ਕੱਲ ਨਰਿੰਦਰ ਮੋਦੀ ਦੀ ਰੈਲੀ ਕਿੰਨਾ ਕੁ ਇਫੈਕਟ ਕਰੇਗੀ, ਕਿੰਨਾ ਕੁ ਜਿਹੜਾ ਇਫੈਕਟ ਆ ਕੰਮ ਕਰੇਗਾ ਨਰਿੰਦਰ ਮੋਦੀ ਦੀ ਰੈਲੀ, ਇਹ ਵਕਤ ਦੱਸੇਗਾ। ਪਰ ਜਿਹੜੀ ਅਪਡੇਟ ਹੈ ਕਿ ਕੱਲ ਨੂੰ ਪਟਿਆਲਾ ਦੇ ਵਿੱਚ ਨਰਿੰਦਰ ਮੋਦੀ ਪਹੁੰਚ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਦੇ ਵਰਕਰ ਵੀ ਇੱਥੇ ਆਉਣ ਦਾ ਜਿਹੜਾ ਅਨੁਮਾਨ ਹੈਗਾ, ਉਹ ਬੀਜੇਪੀ ਦੇ ਵੱਲੋਂ ਜਿਹੜਾ ਲਗਾਇਆ ਜਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਰਕਰ ਇੱਥੇ ਪਹੁੰਚ ਸਕਦੇ ਨੇ। ਪਟਿਆਲਾ ਤੋਂ ਕੁਲਵਿੰਦਰ ਮਹਿਲ, pro punjab tv.